ਤਾਂ ਬਾਪੂ ਜੀ, ਪੰਜਾਬ ਸਰਕਾਰ ਨੂੰ ਕਿੱਥੇ ਖੜਾ ਦੇਖ ਰਹੇ ਹੋ? ਸਟੂਡੈਂਟਸ ਦੀ ਪੜ੍ਹਾਈ ਦਾ ਲਾਸ ਹੋ ਰਿਹਾ, ਜਦ ਕਿ ਆਪਾਂ ਚੁਣੇ ਹੋਏ ਨੁਮਾਇੰਦੇ ਨੇ, ਇਹ ਉਹਨਾਂ ਦਾ ਕੰਮ ਹੈ ਆਪਾਂ ਨੂੰ ਹੱਕ ਲੈ ਕੇ ਦੇਣਾ ਪੰਜਾਬ ਨੂੰ। ਆਪਾਂ ਚੁਣ ਕੇ ਭੇਜੇ ਨੇ, ਐਮਪੀ ਨੇ, ਐਮਐਲਏ ਨੇ, ਆਪਣੇ ਚੁਣੇ ਹੋਏ ਨੇ, ਤੇ ਉਹਨਾਂ ਨੂੰ ਕਿੱਥੇ ਖੜਾ ਦੇਖਦੇ ਹੋ? ਜਦ ਕਿ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਬੱਚੇ ਵੀ, ਸਟੂਡੈਂਟਸ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਆਪਣੀ ਸਟੱਡੀ ਕਰੋ, ਇਹ ਹੱਕ ਹੈ ਜਿਹੜੇ ਤੁਹਾਨੂੰ ਅਸੀਂ ਲੈ ਕੇ ਦੇਵਾਂਗੇ, ਸੈਂਟਰ ਤੋਂ ਅਸੀਂ ਖੋਹ ਕੇ ਲਿਆਵਾਂਗੇ ਹੱਕ।
ਵੇਖੋ ਜੀ, ਜਿਹੜੀ ਸਰਕਾਰ ਆ, ਪੰਜਾਬ ਗੌਰਮੈਂਟ ਜਿਹੜੀ ਆ, ਉਹ ਆਪਣਾ ਸਹੀ ਰੋਲ ਨਹੀਂ ਨਿਭਾ ਰਹੀ। ਪਿਛਲੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਵੀ ਇਹ ਤਰਾਸਦੀ ਰਹੀ ਆ। ਉੱਥੇ ਜਿਹੜੀਆਂ ਸਟੂਡੈਂਟ ਸਿੱਖ ਫੈਡਰੇਸ਼ਨ ਦੀ ਜਿਹੜੀਆਂ ਇਹਨਾਂ ਨੇ ਪਾਬੰਦੀ ਲਾਈ ਹੋਈ ਆ, ਉਹ ਕੰਮ ਜਿਹੜਾ ਵਾ ਹੁਣ ਇੱਥੇ ਪੰਜਾਬ ਯੂਨੀਵਰਸਿਟੀ ਕਰਨਾ ਚਾਹੁੰਦੇ ਆ। ਜਿਹੜੀ ਪੰਜਾਬ ਗੌਰਮੈਂਟ ਦੀ ਆਪਣੀ ਚੁਣੀ ਹੋਈ ਜਮਾਤ ਜਿਹੜੀ ਆ, ਉਹ ਆਪਣਾ ਕੰਮ ਕਰਨ ਵਿੱਚ ਨਾਕਾਮ ਰਹੀ ਆ। ਉਹ ਸੈਂਟਰ ਦੇ ਇਸ਼ਾਰੇ ਤੇ ਚੱਲ ਰਹੀ ਆ, ਉਹ ਸਹਿਯੋਗ ਨਹੀਂ ਦੇ ਰਹੀ। ਇਹ ਸ਼ਰਮਨਾਕ ਗੱਲ ਵਾ। ਉਹਨਾਂ ਨੂੰ ਆਪਣੇ ਬੱਚਿਆਂ ਤੇ ਬੱਚਿਆਂ ਦੇ ਆਉਣ ਵਾਲੇ ਬੱਚੇ ਦੇ ਭਵਿੱਖ ਬਾਰੇ ਸੋਚਣਾ ਚਾਹੀਦਾ ਵਾ। ਇਹ ਇਸੇ ਯੂਨੀਵਰਸਿਟੀ ਦੇ ਵਿੱਚੋਂ ਹੀ ਅੱਗੇ ਜਿਹੜੇ ਬੱਚੇ ਆ ਉਹ ਅਫਸਰ ਬਣਨੇ ਆ। ਇਹ ਉਹਨਾਂ ਦੀ ਜੇ ਰਹਿਨਮਾਈ ਦੇ ਵਿੱਚ ਜਿਹੜਾ ਵਾ ਦੇਸ਼ ਚੱਲਣਾ ਚਾਹੀਦਾ, ਪੰਜਾਬ ਦੀ ਤਰੱਕੀ ਹੋਣੀ ਚਾਹੀਦੀ ਆ। ਇਹ ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ। ਇਹ ਚੁਣੀ ਤੇ ਸਰਕਾਰ ਇਸ ਕਰਕੇ ਸੀ ਆਮ ਆਦਮੀ ਪਾਰਟੀ ਵੀ ਕੁਛ ਬਦਲਾਅ ਆਏਗਾ, ਲੇਕਿਨ ਬਦਲਾਅ ਕੋਈ ਨਹੀਂ ਆਇਆ। ਬਦਲਾਅ ਸਿਰਫ ਇੱਕੋ ਹੀ ਆਇਆ ਵੀ ਇਹਨਾਂ ਨੇ ਆਪਣੇ ਢਿੱਡ ਭਰਨੇ, ਜਿੱਦਾਂ ਉਹ ਭਰਦੇ ਸੀ ਉੱਦਾਂ ਹੀ ਇਹਨਾਂ ਨੇ ਭਰਨੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਮੋਰਚੇ ਦੇ ਵਿੱਚ ਬੱਚਿਆਂ ਦਾ ਕੋਈ ਸਹਿਯੋਗ ਨਹੀਂ ਕੀਤਾ।